ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਯੋਜਨਾ ਰਾਹੀਂ ਲੋਕਾਂ ਲਈ ਮੁਫਤ ਇਲਾਜ ਦੀ ਸੁਵਿਧਾ ਉਪਲਬਧ ਕਰਵਾਈ ਹੈ। ਸੂਬੇ ਭਰ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਅਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ 'ਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹ ਕਲੀਨਿਕ ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਅਤੇ ਸੰਤਾਲੀ ਕਿਸਮਾਂ ਦੇ ਡਾਇਗਨੋਸਟਿਕ ਟੈਸਟ ਪੂਰੀ ਤਰ੍ਹਾਂ ਮੁਫਤ ਮੁਹੱਈਆ ਕਰਵਾ ਰਹੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਸਦਕਾ।
ਦੋ ਸਾਲ ਦੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਡਾਕਟਰ ਬ- ਬਹੁਤ ਵਧੀਆ ਹੈ।
ਸੱਤਰ, ਸੱਠ, ਸੱਤਰ, ਕਈ ਵਾਰੀ ਅੱਸੀ, ਨੱਬੇ ਵੀ ਹੋ ਜਾਂਦੇ ਪੇਸ਼ੈਂਟ, ਪਰ ਸੱਤਰ ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਸਾਡੇ ਨਾਲ ਮੌਜੂਦ ਨੇ ਅੱਜ ਬਾਬਾ ਤਰਸੇਮ ਸਿੰਘ ਜੀ, ਜੋ ਕਿ ਬੜੂ ਸਾਹਿਬ ਤੋਂ Fazilka ਦੇ ਹੜ੍ਹ ਪੀੜਤਾਂ ਦੀ ਸੇਵਾ ਲਈ ਪਹੁੰਚੇ ਨੇ। ਇਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਸੇਵਾਵਾਂ ਇਹਨਾਂ ਵੱਲੋਂ ਚੱਲ ਰਹੀਆਂ ਨੇ। ਹਾਂਜੀ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੋ ਬੇੜੀਆਂ ਲੈ ਕੇ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਇੱਥੇ ਹਾਜ਼ਰ ਹੋਏ ਹਾਂ ਸੰਗਤਾਂ ਦੀ ਸੇਵਾ ਲਈ। ਰਾਸ਼ਨ ਪਾਣੀ, ਪਾਣੀ, ਦੁੱਧ ਸਭ ਕੁਝ ਪਹੁੰਚਾ ਰਹੇ ਹਾਂ।
ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ
ਗੁਰੂ ਗ੍ਰੰਥ ਸਾਹਿਬ ਦੇ ਦੋ ਸਰੂਪ ਪਾਣੀ ਵਿੱਚ ਡੁੱਬੇ ਹੋਏ ਸੀ, ਜੋ ਕਿ ਪਹਿਲਾਂ ਉਹਨਾਂ ਨੇ ਮਨਾ ਕਰਤੇ ਸੀ ਦੇਣ ਤੋਂ। ਉਹ ਵੀ ਅਸੀਂ ਇੱਥੇ ਗੁਰਦੁਆਰਾ ਸਾਹਿਬ ਸੁਰੱਖਿਅਤ ਕੱਢ ਕੇ ਲਿਆਏ।
ਸਾਡੇ ਨਾਲ ਸੀ ਕਲਗੀਧਰ ਬੜੂ ਸਾਹਿਬ ਦੇ ਮੁੱਖ ਸੇਵਾਦਾਰ, ਜੋ ਕਿ ਇੱਥੇ ਹੜ੍ਹ ਪੀੜਤਾਂ ਦੀ ਸੇਵਾ ਲਈ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਸੇਵਾ ਕਰ ਰਹੇ ਨੇ, ਜੋ ਕਿ ਇਹਨਾਂ ਦੀ ਸੇਵਾ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਨਾਲ ਸੰਯੁਕਤ ਰੂਪ ਵਿੱਚ ਚੱਲ ਰਹੀ ਹੈ। ਹਾਂਜੀ ਭਾਈ ਸਾਹਿਬ ਜੀ, ਤੁਹਾਡੇ ਵੱਲੋਂ ਹੜ੍ਹ ਪੀੜਤ, ਹੜ੍ਹ ਦੀ ਮਾਰ ਹੇਠ ਆਏ ਪਿੰਡਾਂ ਵਿੱਚੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪਾਂ ਦੀ ਸੇਵਾ ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ, ਕਿੰਨੇ ਸਰੂਪ ਅੱਜ ਤੁਹਾਡੇ ਵੱਲੋਂ ਸੇਵਾ ਕੀਤੀ ਗਈ ਹੈ?
ਅੱਜ ਵੀ ਜੀ ਦੋ ਸਰੂਪਾਂ ਦੀ ਹੀ ਹੈ, ਤੇਜਾ ਰੋਹਿਲਾ ਤੇ ਗੁ- ਅਹ ਗੁੱਦੜ ਭੈਣੀ ਗੁੱਦੜ ਭੈਣੀ ਤੇ ਅ, ਤੇ ਤੇਜਾ ਰੋਹਿਲਾ ਦੇ ਸਰੂਪ ਨੇ ਦੋ, ਉਹ ਅਸੀਂ ਲੈ ਕੇ ਜਾ ਰਹੇ। ਜਿਹੜੇ ਰਹਿ ਗਏ ਸੀ, ਪਹਿਲਾਂ ਅਸੀਂ ਸਰੂਪ ਲੈ ਕੇ ਗਏ, ਉਹਨਾਂ ਦੇ ਵਿੱਚੋਂ ਦੋ ਸਰੂਪ ਉੱਥੋਂ ਦੀ ਸੰਗਤ ਕਹਿੰਦੀ ਸੀ ਵੀ ਅਸੀਂ ਸੇਵਾ ਸੰਭਾਲ ਕਰਾਂਗੇ, ਪਰ ਉਹ ਹੁਣ ਮ- ਨਜ਼ਾਕਤ ਨੂੰ ਵੇਖਦੇ ਹੁਣ ਕਹਿੰਦੇ ਵੀ ਲੈ ਕੇ ਜਾਓ। ਅਸੀਂ ਇਹ ਵੀ ਸਰੂਪ ਉਹਦੇ ਗੁਰੂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਜਾ ਕੇ ਬਿਰਾਜਮਾਨ ਕਰ ਦਿਆਂਗੇ।
ਦੂਸਰੇ ਸਰੂਪ ਦੀ ਸੇਵਾ ਜਿਹੜੀ ਹੈ ਉਹ ਕਦੋਂ ਹੋਏਗੀ?
ਉਹ ਹੁਣੇ ਥੋੜ੍ਹੀ ਦੇਰ ਬਾਅਦ ਦੂਜਾ ਸਰੂਪ ਆਏਗਾ, ਫਿਰ ਉਹ ਵੀ ਲੈ ਕੇ ਜਾਵਾਂਗੇ।
ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ ਤੋਂ। ਸਾਡੇ ਨਾਲ ਮੌਜੂਦ ਨੇ ਅੱਜ ਬਾਬਾ ਤਰਸੇਮ ਸਿੰਘ ਜੀ, ਜੋ ਕਿ ਬੜੂ ਸਾਹਿਬ ਤੋਂ Fazilka ਦੇ ਹੜ੍ਹ ਪੀੜਤਾਂ ਦੀ ਸੇਵਾ ਲਈ ਪਹੁੰਚੇ ਨੇ। ਇਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਸੇਵਾਵਾਂ ਇਹਨਾਂ ਵੱਲੋਂ ਚੱਲ ਰਹੀਆਂ ਨੇ। ਹਾਂਜੀ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੋ ਬੇੜੀਆਂ ਲੈ ਕੇ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਇੱਥੇ ਹਾਜ਼ਰ ਹੋਏ ਹਾਂ ਸੰਗਤਾਂ ਦੀ ਸੇਵਾ ਲਈ। ਰਾਸ਼ਨ ਪਾਣੀ, ਪਾਣੀ, ਦੁੱਧ ਸਭ ਕੁਝ ਪਹੁੰਚਾ ਰਹੇ ਹਾਂ।
ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ
ਗੁਰੂ ਗ੍ਰੰਥ ਸਾਹਿਬ ਦੇ ਦੋ ਸਰੂਪ ਪਾਣੀ ਵਿੱਚ ਡੁੱਬੇ ਹੋਏ ਸੀ, ਜੋ ਕਿ ਪਹਿਲਾਂ ਉਹਨਾਂ ਨੇ ਮਨਾ ਕਰਤੇ ਸੀ ਦੇਣ ਤੋਂ। ਉਹ ਵੀ ਅਸੀਂ ਇੱਥੇ ਗੁਰਦੁਆਰਾ ਸਾਹਿਬ ਸੁਰੱਖਿਅਤ ਕੱਢ ਕੇ ਲਿਆਏ।
ਸਾਡੇ ਨਾਲ ਸੀ ਕਲਗੀਧਰ ਬੜੂ ਸਾਹਿਬ ਦੇ ਮੁੱਖ ਸੇਵਾਦਾਰ, ਜੋ ਕਿ ਇੱਥੇ ਹੜ੍ਹ ਪੀੜਤਾਂ ਦੀ ਸੇਵਾ ਲਈ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਸੇਵਾ ਕਰ ਰਹੇ ਨੇ, ਜੋ ਕਿ ਇਹਨਾਂ ਦੀ ਸੇਵਾ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਨਾਲ ਸੰਯੁਕਤ ਰੂਪ ਵਿੱਚ ਚੱਲ ਰਹੀ ਹੈ। ਹਾਂਜੀ ਭਾਈ ਸਾਹਿਬ ਜੀ, ਤੁਹਾਡੇ ਵੱਲੋਂ ਹੜ੍ਹ ਪੀੜਤ ਹੜ੍ਹ ਦੀ ਮਾਰ ਹੇਠ ਆਏ ਪਿੰਡਾਂ ਵਿੱਚੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪਾਂ ਦੀ ਸੇਵਾ ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ, ਕਿੰਨੇ ਸਰੂਪ ਅੱਜ ਤੁਹਾਡੇ ਵੱਲੋਂ ਸੇਵਾ ਕੀਤੀ ਗਈ ਹੈ?
ਅੱਜ ਵੀ ਜੀ ਦੋ ਸਰੂਪਾਂ ਦੀਆਂ ਹੀ ਹੈ, ਤੇਜਾ ਰੋਹਿਲਾ ਤੇ ਗੁ- ਅ, ਗੁੱਦੜ ਭੈਣੀ ਗੁੱਦੜ ਭੈਣੀ ਤੇ ਅ, ਤੇ ਤੇਜਾ ਰੋਹਿਲਾ ਦੇ ਸਰੂਪ ਨੇ ਦੋ, ਉਹ ਅਸੀਂ ਲੈ ਕੇ ਜਾ ਰਹੇ। ਜਿਹੜੇ ਰਹਿ ਗਏ ਸੀ, ਪਹਿਲਾਂ ਅਸੀਂ ਸਰੂਪ ਲੈ ਕੇ ਗਏ, ਉਹਨਾਂ ਦੇ ਵਿੱਚੋਂ ਦੋ ਸਰੂਪ ਉੱਥੋਂ ਦੀ ਸੰਗਤ ਕਹਿੰਦੀ ਸੀ ਵੀ ਅਸੀਂ ਸੇਵਾ ਸੰਭਾਲ ਕਰਾਂਗੇ, ਪਰ ਉਹ ਹੁਣ ਮ- ਨਜ਼ਾਕਤ ਨੂੰ ਵੇਖਦੇ ਹੁਣ ਕਹਿੰਦੇ ਵੀ ਲੈ ਕੇ ਜਾਓ। ਅਸੀਂ ਇਹ ਵੀ ਸਰੂਪ ਉਹਦੇ ਗੁਰੂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਜਾ ਕੇ ਬਿਰਾਜਮਾਨ ਕਰ ਦਿਆਂਗੇ।
ਦੂਸਰੇ ਸਰੂਪ ਦੀ ਸੇਵਾ ਜਿਹੜੀ ਹੈ ਉਹ ਕਦੋਂ ਹੋਏਗੀ?
ਉਹ ਹੁਣੇ ਥੋੜ੍ਹੀ ਦੇਰ ਬਾਅਦ ਦੂਜਾ ਸਰੂਪ ਆਏਗਾ, ਫਿਰ ਉਹ ਵੀ ਲੈ ਕੇ ਜਾਵਾਂਗੇ।
ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ ਤੋਂ। ਸਾਡੇ ਨਾਲ ਮੌਜੂਦ ਨੇ ਅੱਜ ਬਾਬਾ ਤਰਸੇਮ ਸਿੰਘ ਜੀ, ਜੋ ਕਿ ਬੜੂ ਸਾਹਿਬ ਤੋਂ Fazilka ਦੇ ਹੜ੍ਹ ਪੀੜਤਾਂ ਦੀ ਸੇਵਾ ਲਈ ਪਹੁੰਚੇ ਨੇ। ਇਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਸੇਵਾਵਾਂ ਇਹਨਾਂ ਵੱਲੋਂ ਚੱਲ ਰਹੀਆਂ ਨੇ। ਹਾਂਜੀ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੋ ਬੇੜੀਆਂ ਲੈ ਕੇ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਇੱਥੇ ਹਾਜ਼ਰ ਹੋਏ ਹਾਂ ਸੰਗਤਾਂ ਦੀ ਸੇਵਾ ਲਈ। ਰਾਸ਼ਨ ਪਾਣੀ, ਪਾਣੀ, ਦੁੱਧ ਸਭ ਕੁਝ ਪਹੁੰਚਾ ਰਹੇ ਹਾਂ।
ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ
ਗੁਰੂ ਗ੍ਰੰਥ ਸਾਹਿਬ ਦੇ ਦੋ ਸਰੂਪ ਪਾਣੀ ਵਿੱਚ ਡੁੱਬੇ ਹੋਏ ਸੀ, ਜੋ ਕਿ ਪਹਿਲਾਂ ਉਹਨਾਂ ਨੇ ਮਨਾ ਕਰਤੇ ਸੀ ਦੇਣ ਤੋਂ। ਉਹ ਵੀ ਅਸੀਂ ਇੱਥੇ ਗੁਰਦੁਆਰਾ ਸਾਹਿਬ ਸੁਰੱਖਿਅਤ ਕੱਢ ਕੇ ਲਿਆਏ।
ਸਾਡੇ ਨਾਲ ਸੀ ਕਲਗੀਧਰ ਬੜੂ ਸਾਹਿਬ ਦੇ ਮੁੱਖ ਸੇਵਾਦਾਰ, ਜੋ ਕਿ ਇੱਥੇ ਹੜ੍ਹ ਪੀੜਤਾਂ ਦੀ ਸੇਵਾ ਲਈ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਸੇਵਾ ਕਰ ਰਹੇ ਨੇ, ਜੋ ਕਿ ਇਹਨਾਂ ਦੀ ਸੇਵਾ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਨਾਲ ਸੰਯੁਕਤ ਰੂਪ ਵਿੱਚ ਚੱਲ ਰਹੀ ਹੈ। ਹਾਂਜੀ ਭਾਈ ਸਾਹਿਬ ਜੀ, ਤੁਹਾਡੇ ਵੱਲੋਂ ਹੜ੍ਹ ਪੀੜਤ ਹੜ੍ਹ ਦੀ ਮਾਰ ਹੇਠ ਆਏ ਪਿੰਡਾਂ ਵਿੱਚੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪਾਂ ਦੀ ਸੇਵਾ ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ, ਕਿੰਨੇ ਸਰੂਪ ਅੱਜ ਤੁਹਾਡੇ ਵੱਲੋਂ ਸੇਵਾ ਕੀਤੀ ਗਈ ਹੈ?
ਅੱਜ ਵੀ ਜੀ ਦੋ ਸਰੂਪਾਂ ਦੀਆਂ ਹੀ ਹੈ, ਤੇਜਾ ਰੋਹਿਲਾ ਤੇ ਗੁ- ਅ, ਗੁੱਦੜ ਭੈਣੀ ਗੁੱਦੜ ਗੁੱਦੜ ਭੈਣੀ ਤੇ ਤੇ ਤੇਜਾ ਰਵੇਲਾ ਦੇ ਸਰੂਪ ਨੇ ਦੋ, ਉਹ ਅਸੀਂ ਲੈ ਕੇ ਜਾ ਰਹੇ। ਜਿਹੜੇ ਰਹਿ ਗਏ ਸੀ ਪਹਿਲਾਂ ਅਸੀਂ ਸਰੂਪ ਲੈ ਕੇ ਗਏ, ਉਹਨਾਂ ਦੇ ਵਿੱਚੋਂ ਦੋ ਸਰੂਪ ਉੱਥੋਂ ਦੀ ਸੰਗਤ ਕਹਿੰਦੀ ਸੀ ਵੀ ਅਸੀਂ ਸੇਵਾ ਸੰਭਾਲ ਕਰਾਂਗੇ, ਪਰ ਉਹ ਹੁਣ ਨਜ਼ਾਕਤ ਨੂੰ ਵੇਖਦੇ ਹੁਣ ਕਹਿੰਦੇ ਵੀ ਲੈ ਕੇ ਜਾਓ। ਅਸੀਂ ਇਹ ਵੀ ਸਰੂਪ ਉਹਦੇ ਗੁਰੂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਜਾ ਕੇ ਬਿਰਾਜਮਾਨ ਕਰ ਦਿਆਂਗੇ ਜੀ।
ਦੂਸਰੇ ਸਰੂਪ ਦੀ ਸੇਵਾ ਜਿਹੜੀ ਹੈ ਉਹ ਕਦੋਂ ਹੋਏਗੀ?
ਉਹ ਹੁਣੇ ਥੋੜ੍ਹੀ ਦੇਰ ਬਾਅਦ ਦੂਜਾ ਸਰੂਪ ਆਏਗਾ, ਫਿਰ ਉਹ ਵੀ ਲੈ ਕੇ ਜਾਵਾਂਗੇ।
ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ ਤੋਂ। ਸਾਡੇ ਨਾਲ ਮੌਜੂਦ ਨੇ ਅੱਜ ਬਾਬਾ ਤਰਸੇਮ ਸਿੰਘ ਜੀ, ਜੋ ਕਿ ਬੜੂ ਸਾਹਿਬ ਤੋਂ Fazilka ਦੇ ਹੜ੍ਹ ਪੀੜਤਾਂ ਦੀ ਸੇਵਾ ਲਈ ਪਹੁੰਚੇ ਨੇ। ਇਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਸੇਵਾਵਾਂ ਇਹਨਾਂ ਵੱਲੋਂ ਚੱਲ ਰਹੀਆਂ ਨੇ। ਹਾਂਜੀ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੋ ਬੇੜੀਆਂ ਲੈ ਕੇ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਇੱਥੇ ਹਾਜ਼ਰ ਹੋਏ ਹਾਂ ਸੰਗਤਾਂ ਦੀ ਸੇਵਾ ਲਈ। ਰਾਸ਼ਨ ਪਾਣੀ, ਪਾਣੀ, ਦੁੱਧ ਸਭ ਕੁਝ ਪਹੁੰਚਾ ਰਹੇ ਹਾਂ।
ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ
ਗੁਰੂ ਗ੍ਰੰਥ ਸਾਹਿਬ ਦੇ ਦੋ ਸਰੂਪ ਪਾਣੀ ਵਿੱਚ ਡੁੱਬੇ ਹੋਏ ਸੀ, ਜੋ ਕਿ ਪਹਿਲਾਂ ਉਹਨਾਂ ਨੇ ਮਨ੍ਹਾ ਕਰਤੇ ਸੀ ਦੇਣ ਤੋਂ, ਉਹ ਵੀ ਅਸੀਂ ਇੱਥੇ ਗੁਰਦੁਆਰਾ ਸਾਹਿਬ ਸੁਰੱਖਿਅਤ ਕੱਢ ਕੇ ਲਿਆਏ।
ਸਾਡੇ ਨਾਲ ਸੀ ਕਲਗੀਧਰ ਬੜੂ ਸਾਹਿਬ ਦੇ ਮੁੱਖ ਸੇਵਾਦਾਰ, ਜੋ ਕਿ ਇੱਥੇ ਹੜ੍ਹ ਪੀੜਤਾਂ ਦੀ ਸੇਵਾ ਲਈ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਸੇਵਾ ਕਰ ਰਹੇ ਨੇ, ਜੋ ਕਿ ਇਹਨਾਂ ਦੀ ਸੇਵਾ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਨਾਲ ਸੰਯੁਕਤ ਰੂਪ ਵਿੱਚ ਚੱਲ ਰਹੀ ਹੈ। ਹਾਂਜੀ ਭਾਈ ਸਾਹਿਬ ਜੀ, ਤੁਹਾਡੇ ਵੱਲੋਂ ਹੜ੍ਹ ਪੀੜਤ ਹੜ੍ਹ ਦੀ ਮਾਰ ਹੇਠ ਆਏ ਪਿੰਡਾਂ ਵਿੱਚੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪਾਂ ਦੀ ਸੇਵਾ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ? ਕਿੰਨੇ ਸਰੂਪ ਅੱਜ ਤੁਹਾਡੇ ਵੱਲੋਂ ਸੇਵਾ ਕੀਤੀ ਗਈ ਹੈ?
ਅੱਜ ਵੀ ਜੀ ਦੋ ਸਰੂਪਾਂ ਦੀਆਂ ਹੀ ਹੈ, ਤੇਜਾ ਰਵੇਲਾ ਤੇ ਗੁੱਦੜ ਭੈਣੀ ਗੁੱਦੜ ਭੈਣੀ ਤੇ ਤੇ ਤੇਜਾ ਰਵੇਲਾ ਦੇ ਸਰੂਪ ਨੇ ਦੋ, ਉਹ ਅਸੀਂ ਲੈ ਕੇ ਜਾ ਰਹੇ। ਜਿਹੜੇ ਰਹਿ ਗਏ ਸੀ ਪਹਿਲਾਂ ਅਸੀਂ ਸਰੂਪ ਲੈ ਕੇ ਗਏ, ਉਹਨਾਂ ਦੇ ਵਿੱਚੋਂ ਦੋ ਸਰੂਪ ਉੱਥੋਂ ਦੀ ਸੰਗਤ ਕਹਿੰਦੀ ਸੀ ਵੀ ਅਸੀਂ ਸੇਵਾ ਸੰਭਾਲ ਕਰਾਂਗੇ, ਪਰ ਉਹ ਹੁਣ ਨਜ਼ਾਕਤ ਨੂੰ ਵੇਖਦੇ ਹੁਣ ਕਹਿੰਦੇ ਵੀ ਲੈ ਕੇ ਜਾਓ। ਅਸੀਂ ਇਹ ਵੀ ਸਰੂਪ ਉਹਦੇ ਗੁਰੂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਜਾ ਕੇ ਬਿਰਾਜਮਾਨ ਕਰ ਦਿਆਂਗੇ ਜੀ।
ਦੂਸਰੇ ਸਰੂਪ ਦੀ ਸੇਵਾ ਜਿਹੜੀ ਹੈ ਉਹ ਕਦੋਂ ਹੋਏਗੀ?
ਉਹ ਹੁਣੇ ਥੋੜ੍ਹੀ ਦੇਰ ਬਾਅਦ ਦੂਜਾ ਸਰੂਪ ਆਏਗਾ, ਫਿਰ ਉਹ ਵੀ ਲੈ ਕੇ ਜਾਵਾਂਗੇ।
ਧੰਨਵਾਦ ਜੀ। ਮੈਂ ਤਜਿੰਦਰਪਾਲ ਸਿੰਘ, Dainik Savera ਟੀਵੀ ਤੋਂ।